ਭਾਰਤੀ ਵਿਦਿਆਰਥੀਆਂ ਦੀ ਪਸੰਦ ਦੀ ਗੱਲ ਕਰੀਏ ਤਾਂ 5 ਸਾਲਾਂ 'ਚ ਪਹਿਲੀ ਵਾਰ ਅਮਰੀਕਾ, ਕੈਨੇਡਾ ਤੇ ਯੂਕੇ ਜਾਣ ਵਾਲੇ ਭਾਰਤੀਆਂ ਦੇ ਵਿੱਚ ਗਿਣਤੀ 'ਚ ਇਕੱਠੀ ਵੱਡੀ ਗਿਰਾਵਟ ਵੇਖਣ ਨੂੰ ਮਿਲੀ ਹੈ। 2024 'ਚ ਵਿਦੇਸ਼ ਜਾਣ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ 'ਚ 25% ਕਮੀ ਆਈ ਹੈ। ਇਹ ਗਿਰਾਵਟ ਇੱਕ ਦਹਾਕੇ ਦੇ ਅਸਾਧਾਰਨ ਵਾਧੇ ਤੋਂ ਬਾਅਦ ਹੈ। ਪ੍ਰਮੁੱਖ ਵਿਸ਼ਵ ਸਿੱਖਿਆ ਕੇਂਦਰਾਂ 'ਚ ਭਾਰਤੀਆਂ ਦੀ ਗਿਣਤੀ ਚੀਨੀ ਵਿਦਿਆਰਥੀਆਂ ਨਾਲੋਂ ਵੱਧ ਸੀ। ਇਹ ਗੱਲ ਅਮਰੀਕਾ, ਕੈਨੇਡਾ ਤੇ ਯੂਕੇ ਸਣੇ ਵੱਖ-ਵੱਖ ਦੇਸ਼ਾਂ 'ਚ ਸਟੱਡੀ ਪਰਮਿਟ ਜਾਰੀ ਕਰਨ ਵਾਲੇ ਦਫ਼ਤਰਾਂ ਦੇ ਅੰਕੜਿਆਂ ਦੇ ਵਿਸ਼ਲੇਸ਼ਣ ਤੋਂ ਸਾਹਮਣੇ ਆਈ ਹੈ। ਜਦਕਿ ਕੁੱਲ ਗਿਰਾਵਟ 25% ਹੈ, ਅਮਰੀਕਾ ਜਾਣ ਵਾਲੇ ਵਿਦਿਆਰਥੀਆਂ ਦੀ ਗਿਣਤੀ 'ਚ ਸਭ ਤੋਂ ਵੱਧ 34% ਦੀ ਗਿਰਾਵਟ ਆਈ ਹੈ। ਇਸੇ ਤਰ੍ਹਾਂ 2024 'ਚ ਕੈਨੇਡਾ ਜਾਣ ਵਾਲੇ ਭਾਰਤੀਆਂ ਦੀ ਗਿਣਤੀ 'ਚ 32% ਦੀ ਗਿਰਾਵਟ ਦਰਜ ਕੀਤੀ ਗਈ ਹੈ ਤੇ ਯੂਕੇ ਜਾਣ ਵਾਲੇ ਵਿਦਿਆਰਥੀਆਂ ਦੀ ਗਿਣਤੀ 'ਚ 26% ਗਿਰਾਵਟ ਆਈ ਹੈ। 2023 'ਚ 1,31,000 ਭਾਰਤੀ ਵਿਦਿਆਰਥੀ ਗਏ ਤੇ 2024 'ਚ ਇਹ ਗਿਣਤੀ 86,110 ਹੋ ਗਈ ਹੈ। 2023 'ਚ 2,78,000 ਵਿਦਿਆਰਥੀ ਕੈਨੇਡਾ ਗਏ, ਜਦਕਿ 2024 'ਚ 1,89,000 ਵਿਦਿਆਰਥੀ ਆਏ। ਯੂਕੇ 'ਚ ਭਾਰਤੀਆਂ ਨੂੰ ਜਾਰੀ ਕੀਤੇ ਗਏ ਸਪਾਂਸਰਡ ਵਿਦਿਆਰਥੀ ਵੀਜ਼ਿਆਂ ਦੀ ਗਿਣਤੀ 1,20,000 ਤੋਂ ਘਟ ਕੇ 88,732 ਹੋ ਗਈ ਹੈ। ਵੀਜ਼ਾ ਪ੍ਰਾਪਤ ਕਰਨ 'ਚ ਮੁਸ਼ਕਲ, ਅਟਰੈਕਸ਼ਨ, ਨੌਕਰੀ ਦੀਆਂ ਪੇਸ਼ਕਸ਼ਾਂ ਦੀ ਘਾਟ ਜਾਂ ਵਿਦੇਸ਼ੀ ਡਿਗਰੀਆਂ ਪ੍ਰਤੀ ਮੋਹ ਭੰਗ ਵੀ ਗਿਰਾਵਟ ਦੇ ਕਾਰਨ ਮੰਨੇ ਜਾ ਰਹੇ ਨੇ। ਕੈਨੇਡਾ ਤੇ ਬ੍ਰਿਟੇਨ ਨੇ ਵੀ ਸਖਤ ਇਮੀਗ੍ਰੇਸ਼ਨ ਉਪਾਅ ਲਾਗੂ ਕਰ ਦਿੱਤੇ ਨੇ, ਜਿਸ 'ਚ ਭਾਰਤੀ ਵਿਦਿਆਰਥੀ ਦਾਖਲੇ ਦੀਆਂ ਜ਼ਰੂਰਤਾਂ ਤੇ ਨਿਰਭਰ ਵੀਜ਼ਿਆਂ ਤੇ ਪਾਬੰਦੀਆਂ ਸ਼ਾਮਿਲ ਨੇ। ਕੈਨੇਡਾ ਨੇ ਹਾਲ ਹੀ ਵਿੱਚ ਨਿਯਮਾਂ ਨੂੰ ਸਖਤ ਕੀਤਾ ਹੈ, ਜਿਸ 'ਚ Fast Track Student Direct Scheme programme ਨੂੰ ਖਤਮ ਕਰਨਾ ਤੇ 2026 ਤੱਕ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਆਪਣੀ ਆਬਾਦੀ ਦੇ 5% ਤੱਕ ਘਟਾਉਣ ਦੀ ਯੋਜਨਾ ਸ਼ਾਮਲ ਹੈ। ਅਮਰੀਕਾ ਤੇ ਕੈਨੇਡਾ ਦੇ ਉਲਟ ਮਹਾਮਾਰੀ ਤੋਂ ਬਾਅਦ ਯੂਕੇ 'ਚ ਭਾਰਤੀ ਵਿਦਿਆਰਥੀ ਵੀਜ਼ਿਆਂ 'ਚ ਪਹਿਲੀ ਵਾਰ ਗਿਰਾਵਟ 2023 'ਚ ਆਈ ਸੀ। ਫਿਰ ਵੀਜ਼ਾ ਹਾਸਲ ਕਰਨ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ 'ਚ 13% ਗਿਰਾਵਟ ਆਈ। 2024 'ਚ ਇਹ ਗਿਰਾਵਟ 26% ਹੋ ਗਈ। ਕੁਝ ਸਾਲਾਂ ਅੰਦਰ ਭਾਰਤੀ ਵਿਦਿਆਰਥੀਆਂ ਨੇ ਨਾ ਸਿਰਫ ਵੀਜ਼ਾ ਪ੍ਰਵਾਨਗੀਆਂ 'ਚ ਤੇਜ਼ੀ ਨਾਲ ਵਾਧਾ ਦਰਜ ਕੀਤਾ ਹੈ, ਸਗੋਂ ਤਿੰਨੋਂ ਥਾਵਾਂ ਤੇ ਅਧਿਐਨ ਪਰਮਿਟ ਪ੍ਰਾਪਤ ਕਰਨ 'ਚ ਚੀਨੀ ਵਿਦਿਆਰਥੀਆਂ ਨੂੰ ਵੀ ਪਿੱਛੇ ਛੱਡ ਦਿੱਤਾ ਹੈ।